ਸਪੈਸ਼ਲ ਡੇ ਆ ਸਾਡੇ ਵਾਸਤੇ। 29 ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਉਂਦਾ। 4 ਸਾਲ ਸਾਨੂੰ ਵੇਟ ਕਰਨੀ ਪੈਂਦੀ ਆ। ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ, ਇੰਜੋਏ ਕਰਕੇ, ਨੱਚ ਭੰਗੜਾ ਪਾ ਕੇ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ 4 ਸਾਲ ਬਾਅਦ ਮੇਰਾ ਕਿਉਂ ਕੇਕ ਕੱਟਿਆ ਜਾਂਦਾ?
ਨਹੀਂ, ਇੰਨਾ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ, ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ। 29 ਫਰਵਰੀ ਜਿਹੜੀ ਆ, ਕਦੇ ਕਦੇ ਕਿਸੇ ਕਿਸੇ ਵਾਸਤੇ ਆਉਂਦੀ ਆ।
ਤੇ ਕੇਕ ਵਗੈਰਾ ਲਿਆਂਦਾ ਗਿਆ ਜੀ?
ਹਾਂਜੀ। ਉਹਦੀ ਡਿਮਾਂਡ ਤੇ ਲਿਆਂਦਾ ਗਿਆ ਪਬਜੀ ਵਾਲਾ।
ਤੇ ਬੱਚੇ ਅੱਛਾ, ਪਬਜੀ ਵਾਲਾ ਲਿਆਂਦਾ ਗਿਆ।
ਹਾਂਜੀ।
ਤੇ 4 ਸਾਲ ਬਾਅਦ ਮਨਾਇਆ ਜਾਂਦਾ ਜਨਮ ਦਿਨ?
ਹਾਂਜੀ, ਉਹਦਾ 4 ਸਾਲ ਬਾਅਦ ਮਨਾਇਆ ਜਾਂਦਾ।
ਅੱਜ ਮੇਰੇ ਬੇਟੇ ਦਾ ਜਨਮ ਦਿਨ ਆ।
ਕੀ ਗੱਲ ਹੈ?
4 ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ 29 ਤਰੀਕ ਨੂੰ।
ਹੂੰ
4 ਸਾਲ ਅਸੀਂ ਪੂਰੀ ਇਹਦੇ ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ।
ਤੇ ਕਿੰਨੀ ਖੁਸ਼ੀ ਹੁੰਦੀ ਹੈ ਕਿ 4 ਸਾਲ ਬਾਅਦ ਜਨਮ ਦਿਨ ਆਉਂਦਾ, ਸਪੈਸ਼ਲ ਬੱਚਾ ਜੀ?
ਸਪੈਸ਼ਲ ਬੱਚਾ ਜੀ। ਆਹ ਵੇਖੋ ਕਿੰਨੀ ਖੁਸ਼ੀ ਹੈਗੀ ਸਾਰੇ ਪਾਸੇ।
ਰਿਸ਼ਤੇਦਾਰ ਪਹੁੰਚੇ ਜੀ?
ਆਹ ਵੇਖੋ ਜੀ, ਤੁਹਾਡੇ ਕੋਲ ਹੀ ਆ ਸਾਰੇ।
4 ਸਾਲਾਂ ਦੇ ਵਿੱਚ ਇੱਕ ਵਾਰ ਹੀ ਇਹ ਬੱਚਾ ਮਨਾਉਂਦਾ ਹੈ ਆਪਣਾ ਜਨਮਦਿਨ। ਆਪਣਾ ਜਨਮਦਿਨ ਮਨਾਉਣ ਦੇ ਲਈ ਇਸ ਬੱਚੇ ਨੂੰ 4 ਸਾਲ ਤੱਕ ਦਾ ਕਰਨਾ ਪੈਂਦਾ ਇੰਤਜ਼ਾਰ। ਜਿਵੇਂ ਹੀ ਤੁਹਾਨੂੰ ਪਤਾ ਹੈ ਕਿ ਫਰਵਰੀ ਦਾ 28 ਦਿਨਾਂ ਦਾ ਮਹੀਨਾ ਹੁੰਦਾ ਹੈ, ਪਰ 4 ਸਾਲ ਬਾਅਦ 29 ਦਿਨਾਂ ਦਾ ਫਰਵਰੀ ਮਹੀਨਾ ਆਉਂਦਾ ਹੈ ਤੇ ਜਿਨ੍ਹਾਂ ਲੋਕਾਂ ਦੀ ਐਨੀਵਰਸਰੀ ਜਾਂ ਬੱਚੇ ਦਾ ਜਨਮਦਿਨ 29 ਫਰਵਰੀ ਨੂੰ ਆਉਂਦਾ ਹੈ, ਉਹਨਾਂ ਲੋਕਾਂ ਨੂੰ ਆਪਣੇ ਬੱਚੇ ਦਾ ਜਨਮਦਿਨ ਜਾਂ ਐਨੀਵਰਸਰੀ ਮਨਾਉਣ ਦੇ ਲਈ 4 ਸਾਲ ਤੱਕ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਉੱਥੇ ਇਸ ਬੱਚੇ ਨੂੰ ਆਪਣੇ ਜਨਮਦਿਨ ਮਨਾਉਣ ਦੇ ਲਈ 4 ਸਾਲ ਤੱਕ ਦਾ ਇੰਤਜ਼ਾਰ ਕਰਨਾ ਪਿਆ। ਤੁਹਾਨੂੰ ਦੱਸਦੇ ਕਿ ਇਸ ਬੱਚੇ ਦੀ ਉਮਰ 12 ਸਾਲ ਦੀ ਹੈ ਤੇ ਇਸ ਦਾ ਜਨਮ 29 ਫਰਵਰੀ ਨੂੰ ਆਉਂਦਾ ਹੈ ਤੇ ਅੱਜ 29 ਫਰਵਰੀ 4 ਸਾਲ ਦੇ ਬਾਅਦ ਆਈ ਹੈ, ਤਾਂ ਜਿਸ ਕਰਕੇ ਇਸ ਪਰਿਵਾਰ ਨੇ ਆਪਣੇ ਬੱਚੇ ਦਾ ਜਨਮਦਿਨ ਬੜੀ ਧੂਮਧਾਮ ਦੇ ਨਾਲ ਮਨਾਇਆ ਹੈ।
ਅੱਜ ਮੇਰੇ ਬੇਟੇ ਦਾ ਜਨਮ ਦਿਨ ਆ।
ਕੀ ਗੱਲ ਹੈ? ਹੂੰ
4 ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ 29 ਤਰੀਕ ਨੂੰ।
ਹੂੰ
4 ਸਾਲ ਅਸੀਂ ਪੂਰੀ ਇਹਦੇ ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ।
ਤੇ ਕਿੰਨੀ ਖੁਸ਼ੀ ਹੁੰਦੀ ਹੈ ਕਿ 4 ਸਾਲ ਬਾਅਦ ਜਨਮ ਦਿਨ ਆਉਂਦਾ, ਸਪੈਸ਼ਲ ਬੱਚਾ ਜੀ?
ਸਪੈਸ਼ਲ ਬੱਚਾ ਜੀ। ਆਹ ਵੇਖੋ ਕਿੰਨੀ ਖੁਸ਼ੀ ਹੈਗੀ ਸਾਰੇ ਪਾਸੇ।
ਰਿਸ਼ਤੇਦਾਰ ਪਹੁੰਚੇ ਜੀ?
ਆਹ ਵੇਖੋ ਜੀ, ਤੁਹਾਡੇ ਕੋਲ ਹੀ ਆ ਸਾਰੇ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ ਮੇਰਾ 4 ਸਾਲ ਬਾਅਦ ਜਨਮ ਹੁੰਦਾ ਜੀ?
ਉਹ ਆਂਦਾ ਕਿ ਮੇਰਾ ਮਨਾਓ 4 ਸਾਲ ਬਾਅਦ।
ਔਰ ਕਿੰਨੇ ਕੇਕ ਕੱਟੇ ਗਏ ਜੀ? 4 ਕੇਕ।
4 ਸਾਲ ਬਾਅਦ ਦੇ 4 ਕੇਕ।
ਤੇ ਉਹ ਲੱਗਦਾ ਫਿਰ 4 ਸਾਲ ਬਾਅਦ ਵੇਟ ਕਰਨੀ ਪਵੇਗੀ।
4 ਸਾਲ ਬਾਅਦ ਵੇਟ ਪੂਰੀ ਹੋਏਗੀ।
ਕਿੰਨੀ ਖੁਸ਼ੀ ਹੋ ਰਹੀ ਜੀ ਅੱਜ?
ਬਹੁਤ ਜ਼ਿਆਦੀ।
ਦਿਨ ਕਿੱਦਾਂ ਮਨਾਇਆ ਜਾ ਰਿਹਾ ਜੀ?
ਜਨਮ ਦਿਨ ਭਾਈ ਆ ਡੀਜੇ ਲੱਗ ਰਹੇ ਨੇ, ਭੰਗੜੇ ਪੈ ਰਹੇ ਨੇ, ਪੂਰੀ ਇੰਜੋਏ ਹੋ ਰਿਹਾ।
ਖੁਸ਼ੀ ਹੈ ਜੀ? ਹਾਂਜੀ, ਕੀ ਨਾਮ ਹੈ ਜੀ?
ਸ਼ੋਭਾ।
ਕੀ ਕਹਿਣਾ ਚਾਹੋਗੇ, ਕਿੱਥੇ ਪਹੁੰਚੇ ਹੋ ਤੇ ਕੀ ਪ੍ਰੋਗਰਾਮ ਹੈਗਾ ਜੀ?
ਅੱਜ ਭਾਂਜੇ ਦਾ ਜਨਮ ਦਿਨ ਆ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ 4 ਸਾਲ ਬਾਅਦ ਉਹਦਾ ਬਰਥਡੇ ਹੈ, ਸੈਲੀਬ੍ਰੇਟ ਹੋ ਰਿਹਾ। ਬਹੁਤ ਸਾਰੇ ਬਰਥਡੇ ਦੇਖਿਆ, ਬਟ ਆਹ ਵਾਲਾ ਬਰਥਡੇ ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਕਿ ਜਿਹੜਾ 4 ਸਾਲ ਬਾਅਦ ਕੀਤਾ ਜਾਂਦਾ ਵਾ। ਔਰ ਇਹ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਸੈਲੀਬ੍ਰੇਸ਼ਨ ਕਰ ਰਹੇ ਆ।
ਇਹ ਲੱਗਦਾ ਕਿ ਇਹ ਸਪੈਸ਼ਲ ਬੱਚਾ ਹੈਗਾ ਜੀ?
ਹਾਂਜੀ, ਸਪੈਸ਼ਲ ਚਾਈਲਡ ਆ।
ਕਹਿੰਦੇ ਕਿ ਮਾਮੀ ਨੂੰ ਬੜਾ ਸ਼ੌਂਕ ਹੈਗਾ ਜੀ 4 ਸਾਲ ਬਾਅਦ ਜਨਮ।
ਹਾਂਜੀ। ਹਾਂਜੀ, ਕਾਫੀ ਜ਼ਿਆਦਾ।
ਤੇ ਕੇਕ ਵਗੈਰਾ ਲਿਆਂਦਾ ਗਿਆ ਜੀ?
ਹਾਂਜੀ। ਉਹਦੀ ਡਿਮਾਂਡ ਤੇ ਲਿਆਂਦਾ ਗਿਆ ਪਬਜੀ ਵਾਲਾ।
ਤੇ ਬੱਚੇ ਅੱਛਾ, ਪਬਜੀ ਵਾਲਾ ਲਿਆਂਦਾ ਗਿਆ।
ਹਾਂਜੀ।
ਤੇ 4 ਸਾਲ ਬਾਅਦ ਮਨਾਇਆ ਜਾਂਦਾ ਜਨਮ ਦਿਨ?
ਹਾਂਜੀ, ਉਹਦਾ 4 ਸਾਲ ਬਾਅਦ ਮਨਾਇਆ ਜਾਂਦਾ।
ਲੱਗਦਾ ਜਿੱਥੇ ਬੱਚੇ ਨੂੰ ਤੇ ਉੱਥੇ ਤੁਹਾਨੂੰ ਵੀ ਵੇਟ ਕਰਨੀ ਪੈਂਦੀ 4 ਸਾਲ ਬਾਅਦ ਕਿ ਮਾਮੀ ਮਾਮਾ ਆਉਣਗੇ।
ਹਾਂਜੀ, ਕਰਨੀ ਪੈਂਦੀ ਹੈ ਜੀ ਬੱਚਿਆਂ ਨਾਲ। ਹਾਂਜੀ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਤਾਂ ਬੁਰਜੀ ਪਿੰਡ ਦੇ ਰਹਿਣ ਵਾਲੇ ਆ ਜੀ।
ਕੀ ਨਾਮ ਹੈ?
ਨਾਮ ਗੁਰਮੀਤ ਕੌਰ।
ਕੀ ਕਹਿਣਾ ਚਾਹੋਗੇ ਕਿ ਸਪੈਸ਼ਲ ਬੱਚਾ ਤੁਹਾਡਾ ਮੰਨਿਆ ਗਿਆ ਜੀ?
ਹਾਂਜੀ ਜੀ, ਸਪੈਸ਼ਲ ਡੇ ਆ ਸਾਡੇ ਵਾਸਤੇ। 29 ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਂਦਾ। 4 ਸਾਲ ਸਾਨੂੰ ਵੇਟ ਕਰਨੀ ਪੈਂਦੀ ਆ। ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ, ਇੰਜੋਏ ਕਰਕੇ, ਨੱਚ ਭੰਗੜਾ ਪਾ ਕੇ।
ਕਹਿੰਦੇ ਬੱਚਾ ਬੜਾ ਜਿੱਦ ਕਰਦਾ, ਕਿਸੇ ਦਾ ਜਨਮ ਦਿਨ ਆਉਂਦਾ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ?
ਹਾਂਜੀ, ਵੇਟ ਕਰਦੇ ਰਹਿੰਦੇ ਆ ਬਸ, 4 ਸਾਲ ਬਾਅਦ ਫਿਰ ਖੂਬ ਮਨਾਈਦਾ ਬਸ।
ਅੱਜ ਰਿਸ਼ਤੇਦਾਰ ਪਹੁੰਚੇ ਜੀ?
ਹਾਂਜੀ ਜੀ, ਪਹੁੰਚੇ ਆ, ਨਾਨਕੇ ਦਾਦਕੇ ਸਾਰੇ ਹੀ ਪਹੁੰਚੇ ਆ।
ਲੱਗਦਾ ਕਿ ਕਾਫੀ ਖੁਸ਼ੀ ਹੁੰਦੀ ਹੈ ਜੀ 4 ਸਾਲ?
ਬਹੁਤ ਜ਼ਿਆਦਾ ਜੀ, ਬਹੁਤ।
ਕਿੰਨੇ ਕੇਕ ਕੱਟੇ ਗਏ ਜੀ?
ਅੱਜ ਚਾਸ ਕੇ ਕੱਟਾਂਗੇ ਜੀ।
ਕਿੱਦਾਂ ਜਸ਼ਨ ਮਨਾਇਆ ਜਾ ਰਿਹਾ ਜੀ?
ਨੱਚ ਭੁੜਕ ਕੇ, ਇੰਜੋਏ ਕਰਕੇ ਬਸ ਜੀ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ 4 ਸਾਲ ਬਾਅਦ ਮੇਰਾ ਕਿਉਂ ਕੇਕ ਕੱਟਿਆ ਜਾਂਦਾ?
ਨਹੀਂ, ਇੰਨਾ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ। 29 ਫਰਵਰੀ ਜਿਹੜੀ ਆ ਕਦੇ ਕਦੇ ਕਿਸੇ ਕਿਸੇ ਵਾਸਤੇ ਆਉਂਦੀ ਆ।
ਇਹ ਸਪੈਸ਼ਲ ਕਹਿ ਸਕਦੇ ਆ ਜੀ?
ਹਾਂਜੀ ਜੀ।
ਸਪੈਸ਼ਲ ਬੱਚਾ ਜੀ?
ਹਾਂਜੀ।
ਕਿੰਨੀ ਖੁਸ਼ੀ ਹੈ ਜੀ ਹੁਣ?
ਬਹੁਤ ਜ਼ਿਆਦਾ ਜੀ।
ਕਿੱਦਾਂ ਮਨਾਇਆ?
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।